ਕਿਸ ਤੋਂ ਬਿਨਾ ਆਤਮਿਕ ਸੁਖ ਨਹੀਂ ਮਿਲਦਾ? ਇਸ ਸਵਾਲ ਦਾ ਜਵਾਬ ਗੁਰੂ ਜੀ ਬਿਆਲੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਜੇਤੇ ਥਾਨ ਥਨੰਤਰਾ ਤੇਤੇ ਭਵ ਆਇਆ। ਧਰਤੀ ਦੇ ਜਿਤਨੇ ਵੀ ਸੋਹਣੇ ਸੋਹਣੇ ਥਾਂ ਹਨ, ਜੇ ਕੋਈ ਮਨੁੱਖ ਉਹ ਸਾਰੇ ਹੀ ਥਾਂ ਭੌਂ ਭੌਂ ਕੇ ਵੇਖ ਆਇਆ ਹੋਵੇ। ਧਨ ਪਾਤੀ ਬੜ ਭੂਮੀਆਂ ਮੇਰੀ ਮੇਰੀ ਕਰ ਪਰਿਆ। ਜੇ ਕੋਈ ਬਹੁਤ ਧਨਾਢ ਹੋਵੇ, ਬਹੁਤ ਭੋਇੰ ਦਾ ਮਾਲਕ ਹੋਵੇ, ਤਾਂ ਵੀ ਸਾਧ ਸੰਗਤ ਤੋਂ ਬਿਨਾਂ ਮੇਰੀ ਭੋਇੰ ਆਖ ਆਖ ਕੇ ਦੁਖੀ ਰਹਿੰਦਾ ਹੈ। ਹੁਕਮ ਚਲਾਏ ਨਿਸੰਗ ਹੋਏ ਵਰਤੇ ਅਫਰਿਆ। ਜੇ ਕੋਈ ਮਨੁੱਖ ਡਰ, ਖਤਰਾ, ਝਾਕਾ ਲਾਹ ਕੇ ਲੋਕਾਂ ਉੱਤੇ ਆਪਣਾ ਹੁਕਮ ਚਲਾਏ, ਲੋਕਾਂ ਨਾਲ ਬੜੀ ਆਕੜ ਵਾਲਾ ਸਲੂਕ ਕਰੇ। ਸਭ ਕੋ ਵਸਗਤ ਕਰ ਲਿਓਨ ਬਿਨ ਨਾਵੈ ਖਾਕ ਰਲਿਆ। ਜੇ ਉਸਨੇ ਹਰੇਕ ਨੂੰ ਆਪਣੇ ਵੱਸ ਵਿੱਚ ਕਰ ਲਿਆ ਹੋਵੇ, ਤਾਂ ਵੀ ਸਾਧ ਸੰਗਤ ਤੋਂ ਵਾਂਝਿਆ ਰਹਿ ਕੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ ਤੇ ਆਖਰ ਮਿੱਟੀ ਵਿੱਚ ਰਲ ਜਾਂਦਾ ਹੈ।